ਗੁਰਮੁਖੋ, ਬਿਲਾਵਲ ਰਾਗ ਹੈ, ਮਹੱਲਾ ਨੌਵਾਂ, ਇਹ ਨੌਵੇਂ ਸਤਿਗੁਰਾਂ ਦੀ ਰਸਨਾ ਤੋਂ ਉਚਾਰਨ ਕੀਤਾ ਹੈ, ਨੌਵੇਂ ਸ਼ਰੀਰ ਨੇ। ਅੱਗੇ ਹੈ, ਸੁਣਿਓ। ਜਾ ਮੈਂ ਭਜਨ ਰਾਮ ਕੋ ਨਾਹੀ। ਅਕਸਰ ਕੋਈ ਦਾਅਵਾ ਨਹੀਂ ਉਚਾਰਨ ਦਾ, ਪਰ ਸੁਚੇਤਤਾ ਉਦਮ ਤੇ ਕਰਨਾ ਚਾਹੀਦਾ ਵੀ ਸ਼ੁੱਧ ਉਚਾਰਨ ਹੋਵੇ। ਹੁਣ ਸਾਡੇ ਇੱਕ ਹੁੰਦਾ ਜੀ, ਜੇ ਪੰਜਾਬੀ ਪੜ੍ਹੀਏ ਨਾ ਜੀ, ਬਸ ਫਟਾਫਟ ਸਹਿਜ ਪਾਠ ਰੱਖ ਲੈ, ਮਹਾਰਾਜ ਦੇ ਚਰਨੀ ਲੱਗ ਜਾ। ਅਕਸਰ ਅਸੀਂ ਸ਼ਹਿਰਾਂ 'ਚ ਦੇਖਣੇ ਜੀ ਗੁਰਮੁਖੋ, ਪੰਜਾਬੀ ਗੁਰਮੁਖੀ ਪੜ੍ਹ ਕੇ, ਚਲੋ ਪੰਜਾਬੀ ਭਾਸ਼ਾ ਹੈ, ਲਿਪੀ ਤੇ ਗੁਰਮੁਖੀ ਹੈ, ਉਹ ਪਾਕਿਸਤਾਨ ਵਾਲੇ ਸ਼ਾਹਮੁਖੀ ਵਰਤਦੇ ਆ ਪੰਜਾਬੀ ਦੀ। ਪੰਜਾਬੀ ਜਿਹੜੀ ਗੁਰਮੁਖੀ ਲਿਪੀ ਹੈ ਮਦਦ ਕਰੇਗੀ, ਪਰ ਗੁਰੂ ਗ੍ਰੰਥ ਸਾਹਿਬ ਦਾ ਪਾਠ ਸੰਥਿਆ ਤੋਂ ਬਿਨਾਂ ਸ਼ੁੱਧ ਨਹੀਂ ਹੋ ਸਕੇਗਾ। ਜਿੰਨੀ ਦੇਰ ਤੱਕ ਆਪਾਂ ਕਿਸੇ ਪਾਠੀ ਸਿੰਘ ਜਿਹੜਾ ਸ਼ੁੱਧ ਪਾਠ ਗੁਰਮੁਖ ਕਰਦੇ ਨੇ, ਉਹਨਾਂ ਤੋਂ ਪਾਠ ਦੀ ਸੰਥਿਆ ਨਹੀਂ ਲੈਂਦੇ, ਸੰਥਿਆ ਮਤ ਸਮਝ ਗਏ ਆਪਾਂ ਸਾਰੇ, ਵੀ ਓਨੀ ਦੇਰ ਤੱਕ ਸ਼ੁੱਧ ਕਿਵੇਂ ਹੋਵੇਗਾ। ਹੁਣ ਉੱਥੇ ਕੀ ਹੈ, ਇੱਥੇ ਮੈਂ ਤਾਂ ਕੀਤੀ, ਇਹਨੂੰ ਪਾਠ ਮੈਂ ਕੀਤਾ ਜਾ ਮੈਂ, ਜਾਂ ਤੇ ਕੋਈ ਬਿੰਦੀ ਨਹੀਂ ਲਾਈ, ਨਾਸਕੀ ਨਹੀਂ, ਤੇ ਮੈਂ ਵੀ ਨਹੀਂ ਬੋਲਿਆ। ਹੁਣ ਅੱਗੇ ਜਾ ਕੇ ਉਚਾਰਨ ਕਰਾਂਗਾ, ਪਰ ਅਰਥ ਆਪ ਨਾਲ ਸਮਝ। ਜਾ ਮੈਂ, ਜੇ ਇਹਦੇ ਤੇ ਬਿੰਦੀ ਲਾ ਦਿੱਤੀ ਜਾਂ ਮੈਂ, ਵਾਹਿਗੁਰੂ ਮੈਂ ਗਲਤ ਨਹੀਂ, ਸਿਰਫ ਅਰਥ ਲਈ ਕਰ ਰਿਹਾ, ਗੁਰੂ ਤੇਗ ਬਹਾਦਰ ਸਾਹਿਬ ਬਖਸ਼ ਦਿਆ ਜੇ। ਜਾਂ ਪਾਠ ਕਰਾਂਗੇ ਤੇ ਅਰਥ ਬਦਲ ਜਾਣਗੇ। ਜਾਂ ਦਾ ਅਰਥ ਹੈ ਔਰ, ਅਤੇ, ਆ ਜਾਂ ਆ, ਪਰ ਇੱਥੇ ਬਿੰਦੀ ਤੋਂ ਬਿਨਾ ਪਾਠ ਕਰਾਂਗੇ, ਜਾ ਇਹਦਾ ਅਰਥ ਹੈ ਜਿਸ। ਹੁਣ ਦੇਖੋ ਜਿਸ ਤੇ ਜਾਂ ਚ ਫਰਕ ਨਹੀਂ। ਜਿਵੇਂ ਅਸੀਂ ਜਪਜੀ ਸਾਹਿਬ ਚ ਕਰਨੇ, ਥਿਤ ਵਾਰ ਨਾ ਜੋਗੀ ਜਾਣੈ ਰੁੱਤ ਮਹਾ ਨਾ ਕੋਈ, ਜਾ ਕਰਤਾ। ਉੱਥੇ ਜੇ ਪਾਠ ਜਾਂ ਕਰਾਂਗੇ ਤੇ ਅਰਥ ਨਹੀਂ ਬਣਨੇ। ਜਾ ਕਰਤਾ, ਜਿਸ ਕਰਤੇ ਨੇ, ਜਿਸ ਵਾਹਿਗੁਰੂ ਜੀ ਨੇ, ਇੱਥੇ ਜਾ ਦਾ ਅਰਥ ਹੈ ਜਿਸ, ਜਾ ਮੈਂ। ਹੁਣ ਇੱਥੇ ਪਾਠ ਜਿਹੜਾ ਹੈ ਮੈਂ, ਮੰਮੇ ਉੱਤੇ ਦੁਲਾਵਾਂ ਲੱਗੀਆਂ ਨੇ ਜੀ। ਇੱਥੇ ਕੋਈ ਆਪਾਂ ਕੋਈ ਚੀਜ਼ ਵੈਸੇ ਤੇ ਜਿਹੜੀ ਪੰਥ ਦੀ ਆਪਸੀ ਕੋਈ ਵੀ ਗੱਲ ਹੋਵੇ, ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਉਹਨੂੰ ਸੰਗਤ ਵਿੱਚ ਨਾ ਉਛਾਲੋ, ਕਿਉਂਕਿ ਬਹੁਤ ਕੁਝ ਸਾਡੇ ਕੋਲ ਸਿੱਖਣ ਵਾਸਤੇ। ਹੁਣ ਮੈਂ ਇੱਕ ਦਿਨ ਕਿਹਾ ਸੀ, ਗੁਰੂ ਤੇਗ ਬਹਾਦਰ ਜ਼ਿਆਦਾਤਰ ਸ਼ਬਦ ਮੈਂ ਵਰਤਣਗੇ, ਦੂਜਾ ਬਾਣੀ ਸ਼ਬਦ ਮੈਂ ਆਏਗਾ। ਗੁਰੂ ਅਰਜਨ ਦੇਵ ਜਦੋਂ ਬੋਲਣਗੇ ਬਾਣੀ 'ਚ, ਉਹ ਸ਼ਬਦ ਮਹਿ ਵਰਤਣਗੇ। ਸਗਲ ਬਨਸਪਤ ਮਹਿ ਬੈਸੰਤਰ, ਮਹਿ ਦਾ ਅਰਥ ਵਿੱਚ। ਹੁਣ ਇੱਥੇ ਜਿਹੜਾ ਸ਼ਬਦ ਵਰਤਿਆ ਮੈਂ, ਅਰਥ ਇਹਦਾ ਵੀ ਵਿੱਚ ਹੈ। ਇੱਥੇ ਪ੍ਰੋਬਲਮ ਹੋ ਗਈ ਗ੍ਰਾਮਰ ਵਾਲਿਆਂ ਨੂੰ ਥੋੜੀ ਜਿਹੀ, ਉਹ ਆਪਣੀ ਸਿਆਣਪ ਝਾੜਨ ਲੱਗ ਪਏ। ਨਹੀਂ ਪਿਆਰਿਓ, ਜੋ ਗੁਰੂ ਨੇ ਲਿਖਿਆ ਹੈ ਉਹਨੂੰ ਸਮਝੀਏ, ਆਪਣੀ ਮਰਜ਼ੀ ਨਾਲ ਨਾ ਬਦਲੀਏ ਅੱਖਰ। ਹੁਣ ਇਹ ਗੁਰੂ ਸਾਹਿਬ ਬੋਲ ਰਿਹਾ ਬ੍ਰਿਜ ਭਾਸ਼ਾ 'ਚ, ਹਿੰਦੀ 'ਚ ਬੋਲ ਰਿਹਾ। ਤੁਸੀਂ ਅੱਜ ਵੀ ਸਾਡੇ ਵਾਹਿਗੁਰੂ ਹਰਿਆਣੇ ਜਾਓ, ਜਦੋਂ ਜਾਟ ਬੋਲੇਗਾ, ਉਹ ਬੋਲੇਗਾ ਥੈਲੇ ਮੈਂ ਕੈਸ ਹੈ, ਉਹ ਮੈਂ ਬੋਲੇਗਾ, ਮੈਂ ਨਹੀਂ ਬੋਲੇਗਾ। ਅਰਥ ਉਹੀ ਨੇ। ਇੱਥੇ ਮੈਂ ਦਾ ਅਰਥ ਵਿੱਚ, ਇਸ ਮੈਂ ਕੇਸ ਹੈ, ਇਹ ਸ਼ਬਦ ਵਰਤਦੇ ਮੈਂ, ਉੱਥੇ ਮੈਂ ਨਹੀਂ ਕਹਿ ਰਹੇ। ਇੱਥੇ ਅਸੀਂ ਪਾਠ ਮੈਂ ਹੀ ਕਰੀਏ, ਇਹਦਾ ਅਰਥ ਵਿੱਚ ਜਾ ਮੈਂ, ਇਹਦਾ ਅਰਥ ਹੋ ਗਿਆ ਜਿਸ ਵਿੱਚ ਭਜਨ ਰਾਮ ਕੋ ਨਾਹੀ। ਭਜਨ ਦਾ ਅਰਥ ਸਿਮਰਨ, ਇਬਾਦਤ, ਬੰਦਗੀ, ਨਾਮ। ਇਹਦਾ ਅਰਥ ਹੋ ਗਿਆ ਜਿਸ, ਅੱਖਰੀ ਅਰਥ ਕਰਾਂਗੇ, ਜਿਸ ਵਿੱਚ ਪਰਮਾਤਮਾ ਦਾ, ਵਾਹਿਗੁਰੂ ਦਾ ਭਜਨ ਨਹੀਂ। ਅਰਥ ਸਮਝਾਉਣ ਲਈ ਅਰਥ ਵਿਆਖਿਆ ਕਰਾਂਗੇ, ਜਿਸ ਸਰੀਰ ਵਿੱਚ ਰੱਬ ਦੀ ਇਬਾਦਤ ਨਹੀਂ। ਜਾ ਮੈਂ ਭਜਨ ਰਾਮ ਕੋ ਨਾਹੀ, ਤੇ ਨਰ, ਉਹ ਬੰਦਾ, ਉਹ ਇਨਸਾਨ, ਉਸ ਬੰਦੇ ਜਨਮ ਅਕਾਰਥ ਖੋਇਆ ਖੋਇਆ। ਉਸ ਬੰਦੇ ਨੇ ਆਪਣੇ ਜਨਮ ਨੂੰ, ਅਕਾਰਥ ਦਾ ਅਰਥ ਕਿਸੇ ਅਰਥ ਨਹੀਂ, ਜਿਹਦਾ ਅਰਥ ਹੈ ਉਹਨੂੰ ਅਸੀਂ ਸਕਾਰਥ ਕਹਿੰਦੇ। ਅਕਾਰਥ ਦਾ ਅਰਥ ਹੈ ਕਿਸੇ ਅਰਥ ਨਹੀਂ, ਨਿਕੰਮਾ ਕਹਿ ਲੋ, ਕਿਸੇ ਕੰਮ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਬਚਨ ਕਰ ਰਿਹਾ ਕਿ ਜਿਸ ਸਰੀਰ ਦੇ ਵਿੱਚ ਪਰਮਾਤਮਾ ਦਾ ਭਜਨ ਨਹੀਂ, ਉਸ ਬੰਦੇ ਨੇ ਤੇ ਨਰ ਜਨਮ ਅਕਾਰਥ ਖੋਇਆ। ਯਹ ਯਈਆ ਤੇ ਹਾ ਹੈ, ਯਹ ਰਾਖੋ ਮਨ ਮਾਹੀ, ਇਹ ਰਹਾਉ ਹੈਗੇ।